ਈਡੀ ਦੀ ਵੱਡੀ ਕਾਰਵਾਈ, ਮਾਈਨਿੰਗ ਦੇ ਨਾਲ ਕਮਾਈ ਕੀਤੀ ਗਈ ਕਰੋੜਾਂ ਦੀ ਸੰਪਤੀ ਕੀਤੀ ਜ਼ਬਤ। ਅਮਨ ਨੈਟਵਰਕ ਦੀ ਖੁੱਲਣ ਲੱਗੀਆਂ ਪਰਤਾਂ। ਮਾਈਨਿੰਗ ਦੇ ਨਾਲ ਇਨਕਮ ਤੋਂ ਜ਼ਿਆਦਾ ਜਾਇਦਾਦ ਬਣਾਉਣ ਵਾਲਿਆਂ ਦੀ ਹੁਣ ਨਹੀਂ ਹੋਵੇਗੀ ਖੈਰ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. ਇਹ ਹੈ ਅਵੈਧ ਮਾਈਨਿੰਗ ਦੇ ਨਾਲ ਕੀਤੀ ਗਈ ਕਾਲੀ ਕਮਾਈ ਦੇ ਉੱਤੇ ਈਡੀ ਦੀ ਸਭ ਤੋਂ ਵੱਡੀ ਕਾਰਵਾਈ, ਜਿੱਥੇ ਕਿ ਜ਼ਮੀਨ ਦੇ ਵਿੱਚੋਂ ਨਿਕਲਿਆ ਰੇਤ ਬਣ ਗਿਆ ਹੈ ਹੁਣ ਸਬੂਤ। ਤੋੜਫੋੜ ਫਰਜ਼ੀਵਾੜਾ ਨਾਲ ਕੀਤੀ ਗਈ ਕਮਾਈ। ਪੰਜਾਬ ਦੇ ਜ਼ਿਲ੍ਹਾ ropar ਦੀ ਤਹਿਸੀਲ nangal, ਮਾਛੀਵਾੜਾ, ਐਸਏਐਸ ਨਗਰ ਮੋਹਾਲੀ ਦੇ ਵਿੱਚ ਫੈਲ ਚੁੱਕੇ ਅਵੈਧ ਖਨਨ ਦੇ ਸਾਮਰਾਜਿਆ ਉੱਤੇ ਈਡੀ ਦਾ ਸ਼ਿਕੰਜਾ ਕੱਸ ਚੁੱਕਿਆ ਹੈ। ਈਡੀ ਜਲੰਧਰ ਵੱਲੋਂ ਇੱਕ ਪੱਤਰ ਡੀਸੀ, ਐਸਡੀਐਮ, ਸਬ ਰਜਿਸਟਰਾਰ ਅਤੇ ਜ਼ਿਲ੍ਹਾ ropar ਦੇ ਐਸਐਸਪੀ ਸਾਹਿਬ ਨੂੰ ਲਿਖ ਕੇ ropar, ਮਾਛੀਵਾੜਾ ਤੇ ਹੋਰ ਸੰਬੰਧਿਤ ਜਗ੍ਹਾ ਉੱਤੇ ਬਲਜਿੰਦਰ ਸਿੰਘ ਪੁੱਤਰ ਸੁਰਿੰਦਰ ਸਿੰਘ ਦੀ ਜ਼ਮੀਨ ਨੂੰ ਅਟੈਚ ਕਰਨ ਦੇ ਨਿਰਦੇਸ਼ ਦਿੱਤੇ ਹਨ ਅਤੇ ਕਿਹਾ ਹੈ ਕਿ ਇਹਨਾਂ ਖੇਤਰਾਂ ਦੇ ਵਿੱਚ ਨਕਲੀ ਸੀਆਰ ਸਲਿੱਪਾਂ ਤੇ ਜਾਲੀ ਦਸਤਾਵੇਜ਼ਾਂ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਗਤੀਵਿਧੀਆਂ ਦੇ ਵਿੱਚ ਸ਼ਾਮਲ ਪਾਇਆ ਗਿਆ ਹੈ, ਜਿਸ ਦੇ ਨਾਲ ਰਾਜ ਅਤੇ ਕੇਂਦਰ ਸਰਕਾਰ ਨੂੰ ਭਾਰੀ ਨੁਕਸਾਨ ਹੋਇਆ ਹੈ। ਦੱਸਣਾ ਚਾਹੁੰਦੇ ਹਾਂ ਕਿ ਭਗਵੰਤ ਸਿੰਘ ਮਟੌਰ ਅਤੇ ਐਡਵੋਕੇਟ ਵਿਸ਼ਾਲ ਸੈਣੀ ਵੱਲੋਂ ਮਾਈਨਿੰਗ ਦੇ ਮੁੱਦੇ ਨੂੰ ਪ੍ਰਮੁੱਖਤਾ ਦੇ ਨਾਲ ਚੁੱਕਿਆ ਗਿਆ ਸੀ, ਜਿਸ ਤੋਂ ਬਾਅਦ ਈਡੀ ਵੱਲੋਂ ਮਾਛੀਵਾੜਾ ਵਿਖੇ, ਜ਼ਿਲ੍ਹਾ ਹੁਸ਼ਿਆਰਪੁਰ ਦੇ ਤਹਿਸੀਲ ਗੜਸ਼ੰਕਰ ਦੇ ਪਿੰਡ ਡੱਲੇਵਾਲ, ਜ਼ਿਲ੍ਹਾ ropar ਦੀ ਤਹਿਸੀਲ nangal ਦੇ ਪਿੰਡ ਹਰਸਾਵੇਲਾ, ਸਵਾੜਾ, ਭਲਾਨ ਦੇ ਵਿੱਚ ਕਈ ਏਕੜ ਜ਼ਮੀਨ ਅਟੈਚ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ। ਈਡੀ ਵੱਲੋਂ ਜਾਰੀ ਕੀਤੇ ਗਏ ਇੱਕ ਪ੍ਰੈਸ ਨੋਟ ਦੇ ਵਿੱਚ ਕਿਹਾ ਗਿਆ ਹੈ ਕਿ ਅਮਨ ਨੇ 2020 ਤੋਂ ਲੈ ਕੇ 2025 ਤੱਕ ਸਾਰੇ ਸਰੋਤਾਂ ਤੋਂ ਲਗਭਗ 68 ਲੱਖ ਰੁਪਏ ਦੀ ਆਮਦਨ ਦਾ ਐਲਾਨ ਕੀਤਾ। ਹਾਲਾਂਕਿ ਉਸਨੇ ਜਾਲੀ ਦਸਤਾਵੇਜ਼ ਤੇ ਹੋਰ ਗੈਰ ਕਾਨੂੰਨੀ ਗਤੀਵਿਧੀਆਂ ਦੀ ਵਰਤੋਂ ਕਰਕੇ ਗੈਰ ਕਾਨੂੰਨੀ ਮਾਈਨਿੰਗ ਤੋਂ ਕਮਾਏ ਕਾਲੇ ਧਨ ਦੀ ਵਰਤੋਂ ਕਰਕੇ 7 ਤੋਂ 8 ਕਰੋੜ ਰੁਪਏ ਦੀਆਂ ਜਾਇਦਾਦਾਂ ਖਰੀਦੀਆਂ ਹਨ। ਅਮਨ ਦੇ ਉੱਤੇ ਵੱਡੇ ਪੱਧਰ ਉੱਤੇ ਗੈਰ ਕਾਨੂੰਨੀ ਮਾਈਨਿੰਗ ਕਾਰਜਾਂ ਨੂੰ ਅੰਜਾਮ ਦੇਣ ਅਤੇ ਮਨੀ ਲਾਂਡਰਿੰਗ ਰੋਕਥਾਮ ਐਕਟ ਤੇ ਆਮਦਨ ਕਰ ਕਾਨੂੰਨਾਂ ਦੀਆਂ ਧਾਰਾਵਾਂ ਦੇ ਉਲੰਘਣ ਕਰਨ ਦਾ ਦੋਸ਼ ਹੈ। ਈਡੀ ਨੇ ਲਗਭਗ 35 ਤੋਂ 40 ਵਿਅਕਤੀਆਂ ਦੇ ਬਿਆਨ ਦਰਜ ਕੀਤੇ ਹਨ, ਜਿਨ੍ਹਾਂ ਨੇ ਪੁਸ਼ਟੀ ਕੀਤੀ ਹੈ ਕਿ ਅਮਨ ਗੈਰ ਕਾਨੂੰਨੀ ਮਾਈਨਿੰਗ ਦੇ ਵਿੱਚ ਰੁੱਝਿਆ ਹੋਇਆ ਹੈ ਅਤੇ ਇਹਨਾਂ ਗਤੀਵਿਧੀਆਂ ਦੇ ਰਾਹੀਂ ਕਾਲਾ ਧਨ ਪੈਦਾ ਕਰ ਰਿਹਾ ਹੈ। ਬਲਜਿੰਦਰ ਸਿੰਘ ਉਰਫ ਅਮਨ ਅਤੇ ਉਸਦੇ ਸਾਥੀਆਂ ਦੇ ਨਾਲ ਜੁੜੇ ਗੱਠਜੋੜਾਂ ਦੇ ਗੈਰ ਕਾਨੂੰਨੀ ਕਾਰਵਾਈਆਂ ਦੀ ਪੂਰੀ ਹੱਦ ਦਾ ਪਰਦਾਫਾਸ਼ ਕਰਨ ਦੇ ਲਈ ਈਡੀ ਦੁਆਰਾ ਜਾਂਚ ਅਜੇ ਵੀ ਜਾਰੀ ਹੈ। ਈਡੀ ਵੱਲੋਂ ਮਾਛੀਵਾੜਾ ਵਿਖੇ ਹਾਈ ਸਟਰੀਟ ਸਮਰਾਲਾ ਰੋਡ ਉੱਤੇ ਅੰਡਰ ਕੰਸਟਰਕਸ਼ਨ ਪਲਾਟ ਨੂੰ ਅਟੈਚ ਕਰਨ ਦੇ ਨਿਰਦੇਸ਼ ਦਿੱਤੇ ਹਨ। ਇਸ ਦੇ ਨਾਲ ਹੀ ਪਿੰਡ ਡੱਲੇਵਾਲ, ਤਹਿਸੀਲ ਗੜਸ਼ੰਕਰ, ਜ਼ਿਲ੍ਹਾ ropar ਦੇ ਵਿੱਚ 4.5 ਏਕੜ ਅਤੇ ਉਸੇ ਹੀ ਪਿੰਡ ਦੇ ਵਿੱਚ 4.2 ਏਕੜ ਹੋਰ ਜਗ੍ਹਾ ਨੂੰ ਅਟੈਚ ਕਰਨ ਦੇ ਵੀ ਆਦੇਸ਼ ਦਿੱਤੇ ਹਨ, ਜਦਕਿ ropar ਦੇ ਪਿੰਡ ਹਰਸਾਵੇਲਾ, ਤਹਿਸੀਲ nangal ਦੇ ਵਿੱਚ 6.25 ਏਕੜ, ਪਿੰਡ ਸਵਾੜਾ nurpurbedi ਦੇ ਵਿੱਚ 6 ਏਕੜ, ਪਿੰਡ ਸਵਾੜਾ nurpurbedi ਦੇ ਵਿੱਚ 2.75 ਏਕੜ ਤੇ ਪਿੰਡ ਭਲਾਣ ਦੇ ਵਿੱਚ ਲਗਭਗ 31 ਏਕੜ ਜਗ੍ਹਾ ਨੂੰ ਅਟੈਚ ਕਰਨ ਦੇ ਨਿਰਦੇਸ਼ ਦੇ ਦਿੱਤੇ ਨੇ। ਇੱਥੇ ਦੱਸ ਦਈਏ ਕਿ ਬਲਜਿੰਦਰ ਸਿੰਘ ਦੇ ਉੱਤੇ 10 ਤੋਂ ਜ਼ਿਆਦਾ ਐਫਆਈਆਰ ਦਰਜ ਨੇ, ਜਿਸ ਦੇ ਵਿੱਚ ਧੋਖਾਧੜੀ ਅਤੇ ਮਾਈਨਿੰਗ ਐਕਟ ਦੇ ਤਹਿਤ ਵੱਖ-ਵੱਖ ਧਾਰਾਵਾਂ ਲਗਾਈਆਂ ਗਈਆਂ ਹੋਈਆਂ ਹਨ। ਤੇ ਇਸ ਸਬੰਧ ਦੇ ਵਿੱਚ ਐਸਡੀਐਮ nangal ਨੇ ਕਿਹਾ ਕਿ ਈਡੀ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਤੋਂ ਬਾਅਦ ਅੱਜ ਇਹ ਸਾਰਾ ਕੰਮ ਪੂਰਾ ਕਰ ਲਿਆ ਜਾਵੇਗਾ ਤੇ ਅਤੇ ਜਗ੍ਹਾ ਨੂੰ ਅਟੈਚ ਕਰਕੇ ਇਹਨਾਂ ਜਗ੍ਹਾ ਦੇ ਉੱਤੇ ਈਡੀ ਦੇ ਬੋਰਡ ਵੀ ਲਗਾ ਦਿੱਤੇ ਜਾਣਗੇ। ਤੇ ਚਲੋ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਇਸ ਮੌਕੇ ਐਸਡੀਐਮ nangal ਦਾ ਕੀ ਕਹਿਣਾ ਹੈ।
ਹਾਂਜੀ, Deputy Director Enforcement Directorate Jalandhar Bureau ਵੱਲੋਂ ਸਾਨੂੰ 17/10/2025 ਨੂੰ ਇੱਕ ਕਮਿਊਨੀਕੇਸ਼ਨ ਆਇਆ ਸੀ regarding attaching of land using section 5 subsection 1 of Prevention of Money Laundering Act 2002। ਉਹਦੇ ਤਹਿਤ ਅਸੀਂ ਜਿਹੜਾ ਉਹ ਲੈਟਰ ਹੈ ਵਿਦ ਰੈਕੁਇਜ਼ਿਟ ਐਕਸ਼ਨ ਅਸੀਂ ਸਬ ਰਜਿਸਟਰਾਰ ਨੂੰ ਫਾਰਵਰਡ ਕੀਤਾ। ਜਿਹੜਾ ਲੈਟਰ ਸੀ ਉਹ ਮੂਲ ਰੂਪ ਵਿੱਚ Sub Registrar Nurpurbedi, Sub Registrar Nangal ਤੇ ਸਬ ਰਜਿਸਟਰਾਰ ਗੜ੍ਹਸ਼ੰਕਰ ਨੂੰ ਐਡਰੈਸਡ ਸੀਗਾ, ਉਹ ਸਾਰੀਆਂ ਪ੍ਰਾਪਰਟੀਆਂ ਨੂੰ ਅਟੈਚ ਕਰਨ ਲਈ ਤਾਂ ਕਿ ਉਹਨਾਂ ਦੀ ਸੇਲ, ਪਰਚੇਸ, ਆਪਰੇਸ਼ਨ ਕਿਸੇ ਤਰੀਕੇ ਦੇ ਨਾਲ ਨਾ ਹੋ ਸਕੇ। ਉਹ ਅਸੀਂ ਇਨਸ਼ੋਰ ਕਰਨ ਲਈ ਡਾਇਰੈਕਸ਼ਨਸ ਦੇ ਦਿੱਤੇ ਨੇ ਤੇ we are fairly certain ਅੱਜ ਸ਼ਾਮ ਤੱਕ ਸਾਰੀ ਪ੍ਰਾਪਰਟੀਆਂ ਦੇ ਉੱਤੇ ਤਖਤੀਆਂ ਲੱਗ ਜਾਣਗੀਆਂ ਕਿ ਈਡੀ ਵੱਲੋਂ ਇਹ ਅਟੈਚਡ ਹੈਗੀਆਂ ਨੇ।
ਵੈਲਿਊ ਕਿੰਨੀ ਹੋਏਗੀ ਸਰ ਇਹ ਜ਼ਮੀਨ ਦੀ?
ਜਿਹੜੀ ਈਡੀ ਨੇ ਆਪਣੇ ਆਰਡਰਸ ਦੇ ਵਿੱਚ ਲਿਖਿਆ ਹੈਗਾ, ਜਿਹੜੇ I think ਉਹਨਾਂ ਨੇ ਪ੍ਰੈਸ ਨੋਟ ਇਸ਼ੂ ਕਰਕੇ ਪਬਲਿਕ ਡੋਮੇਨ ਵਿੱਚ ਵੀ ਦਿੱਤਾ, that is 4 CR 4.1 CR ਦੀਆਂ ਟੋਟਲ ਪ੍ਰਾਪਰਟੀਆਂ ਹੈਗੀਆਂ ਨੇ ਜੋ ਉਹਨਾਂ ਵੱਲੋਂ ਅਟੈਚ ਕੀਤੀਆਂ ਗਈਆਂ ਨੇ ਤੇ this is the value that we have. ਸਾਡੇ ਕੋਲ ਵੀ ਆਹੀ ਵੈਲਿਊ ਆਈ ਹੈ।
ਸਰ, ਮਤਲਬ ਮਾਈਨਿੰਗ ਦੇ ਖਿਲਾਫ ਇੱਕ ਵੱਡੀ ਕਾਰਵਾਈ ਹੈ ਇਹ।
ਆਈ ਵੁੱਡ ਸੇ ਕਿ ਮਨੀ ਲਾਂਡਰਿੰਗ ਪਲੱਸ ਮਾਈਨਿੰਗ ਦੋਨਾਂ ਦੇ ਖਿਲਾਫ ਇੱਕ ਕਾਰਵਾਈ ਹੈ, ਜਿਨ੍ਹਾਂ ਨੇ ਐਸੈਟਸ ਬੇਸਿਕਲੀ ਆਪਣੇ ਲਾਂਡਰ ਕੀਤੇ ਸੀਗੇ ਯੂਜ਼ਿੰਗ ਮਾਈਨਿੰਗ ਦੇ ਪ੍ਰੋਸੀਡਸ, ਉਹਨੂੰ ਹੀ ਇੱਕ ਆਫੈਂਸ ਬਣਾਉਂਦੇ ਹੋਏ ਜਿਹੜਾ ਹੈਗਾ ਈਡੀ ਨੇ ਕਾਰਵਾਈ ਕੀਤੀ ਹੈ। ਬਾਕੀ ਇਹਦੀ ਤੁਹਾਨੂੰ ਜ਼ਿਆਦਾ ਡਿਟੇਲਸ ਜਿਹੜੀਆਂ ਨੇ ਉਹ ਡੈਪੂਟੀ ਡਾਇਰੈਕਟਰ ਈਡੀ ਜਿਹੜੇ ਨੇ ਉਹ ਦੇ ਸਕਦੇ ਨੇ Jalandhar Bureau, because in detailed investigation ਉਹਨਾਂ ਨੇ ਕੀਤੀ ਹੈ। ਸਾਡੇ ਕੋਲ ਸਿਰਫ ਇੱਕ ਅਟੈਚਮੈਂਟ ਆਰਡਰ ਆਇਆ ਤੇ ਅਸੀਂ ਅਟੈਚਮੈਂਟ ਆਰਡਰ ਦੀ ਪਾਲਣਾ ਕਰਵਾ ਰਹੇ ਹਾਂ।